ਮਾਰਕੀਟ ਦੇ ਵਿੱਚ ਜਿਹੜਾ ਤੁਸੀਂ ਆਂਡੇ ਲੈ ਕੇ ਘਰ ਜਾ ਕੇ ਬਹੁਤ ਹੀ ਸਵਾਦ ਨਾਲ ਉਸਦਾ ਆਮਲੇਟ ਜਾਂ ਫਿਰ ਭੁਰਜੀ ਜਾਂ ਫਿਰ ਐਗ ਨੂੰ ਤੁਸੀਂ ਬੋਇਲ ਕਰਕੇ ਖਾਂਦੇ ਹੋ, ਪਰ ਤੁਸੀਂ ਕਦੇ ਸੋਚਿਆ ਹੈਗਾ ਕਿ ਇਹ ਐਗ ਤੁਹਾਡੇ ਸਰੀਰ ਦੇ ਲਈ ਸਹੀ ਹੈ ਜਾਂ ਫਿਰ ਨਹੀਂ? ਕਿਉਂਕਿ ਬਾਜ਼ਾਰ ਦੇ ਵਿੱਚ ਨਕਲੀ ਤੇ ਖਰਾਬ ਅੰਡੇ ਵੀ ਬਹੁਤ ਮਿਲ ਰਹੇ ਨੇ। ਪਰ ਇੱਥੇ ਗੱਲ ਆਉਂਦੀ ਹੈ ਵੀ ਤੁਸੀਂ ਇਸ ਦੀ ਪਛਾਣ ਕਿਵੇਂ ਕਰੋਗੇ, ਕਿਉਂਕਿ ਦੇਖਣ ਦੇ ਵਿੱਚ ਤਾਂ ਸਾਰੇ ਇੱਕੋ ਹੀ ਤਰ੍ਹਾਂ ਦੇ ਲੱਗਦੇ ਨੇ। ਇਸ ਕਰਕੇ ਤੁਸੀਂ ਉਹਨਾਂ ਨੂੰ ਖਰੀਦ ਤਾਂ ਲੈਂਦੇ ਹੋ, ਪਰ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਇਹ ਤੁਹਾਡੇ ਲਈ ਸਹੀ ਹੈ ਜਾਂ ਫਿਰ ਗਲਤ ਨੇ। ਤਾਂ ਤੁਸੀਂ ਕੁਝ ਤਰੀਕਿਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਇਹਨਾਂ ਆਂਡਿਆਂ ਦੀ ਪਛਾਣ ਕਰ ਸਕਦੇ ਹੋ ਕਿ ਇਹ ਸਹੀ ਨੇ ਜਾਂ ਫਿਰ ਗਲਤ ਨੇ, ਯਾਨੀ ਕਿ ਨਕਲੀ ਹੈ ਜਾਂ ਫਿਰ ਅਸਲੀ ਹੈ। ਤਾਂ ਦੱਸ ਦਈਏ ਕਿ ਆਂਡੇ ਜੋ ਕਿ ਸਰੀਰ ਦੇ ਲਈ ਬਹੁਤ ਹੀ ਪੌਸ਼ਟਿਕ ਹੁੰਦੇ ਨੇ। ਬਾਜ਼ਾਰ ਦੇ ਵਿੱਚ 7 ਤੋਂ 8 ਰੁਪਏ ਦੇ ਵਿੱਚ ਵਿਕਣ ਵਾਲੇ ਪੋਲਟਰੀ ਅੰਡਿਆਂ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਉਠਾਏ ਜਾ ਰਹੇ ਨੇ। ਦੋਸ਼ ਹੈ ਕਿ ਅੰਡਿਆਂ ਦੀ ਗੁਣਵੱਤਾ ਬਹੁਤ ਮਾੜੀ ਹੈ। ਜਦੋਂ ਤੋੜਿਆ ਜਾਂਦਾ ਹੈ ਤਾਂ ਇਹ ਇੱਕ ਅਜੀਬ ਗੰਧ ਛੱਡਦੇ ਨੇ, ਜੋ ਕਿ ਜ਼ਰਦੀ ਦਾ ਰੰਗ ਵੀ ਹਲਕਾ ਹੋ ਜਾਂਦਾ ਹੈ ਤੇ ਕਈ ਵਾਰ ਜ਼ਰਦੀ ਅੰਡੇ ਦੇ ਅੰਦਰ ਘੁਲ ਜਾਂਦੀ ਹੈ। ਅੰਡਿਆਂ ਦੇ ਵਿੱਚ ਇਸ ਬਦਲਾਅ ਨੇ ਗ੍ਰਾਹਕਾਂ ਨੂੰ ਅੰਡਿਆਂ ਬਾਰੇ ਸਵਾਲ ਖੜ੍ਹੇ ਕਰ ਦਿੱਤੇ ਨੇ। ਕੁਝ ਕਹਿੰਦੇ ਨੇ ਕਿ ਅੰਡੇ ਨਕਲੀ ਨੇ, ਕੁਝ ਕਹਿੰਦੇ ਨੇ ਕਿ ਮੁਰਗਿਆਂ ਨੂੰ ਹੋਰ ਅੰਡੇ ਪੈਦਾ ਕਰਨ ਦੇ ਲਈ ਟੀਕੇ ਅਤੇ ਦਵਾਈ ਦਿੱਤੀ ਜਾਂਦੀ ਹੈ। ਹਾਲਾਂਕਿ ਪੋਲਟਰੀ ਮਾਹਿਰ ਸਲਾਹ ਦਿੰਦੇ ਨੇ ਕਿ ਬਾਜ਼ਾਰ ਤੋਂ ਖਰੀਦੇ ਗਏ ਅੰਡਿਆਂ ਦੇ ਉੱਤੇ ਸ਼ੱਕ ਕਰਨ ਦੀ ਬਜਾਏ ਉਹਨਾਂ ਦੀ ਖਰੀਦ ਦੇ ਸਮੇਂ ਅਤੇ ਘਰ ਲਿਜਾਉਣ ਤੋਂ ਬਾਅਦ ਜਾਂਚ ਕੀਤੀ ਜਾਣੀ ਚਾਹੀਦੀ ਹੈ। ਇਹ ਨਿਰਧਾਰਤ ਕਰਨਾ ਸੰਭਵ ਹੈ ਕਿ ਆਂਡਾ ਤੋੜਨ ਤੋਂ ਪਹਿਲਾਂ ਹੀ ਚੰਗਾ ਹੈ ਜਾਂ ਫਿਰ ਮਾੜਾ ਹੈ। ਇਹ ਅੰਡੇ ਨੂੰ ਇੱਕ ਗਲਾਸ ਵਿੱਚ ਪਾਣੀ ਵਿੱਚ ਰੱਖ ਕੇ ਕੀਤਾ ਜਾ ਸਕਦਾ ਹੈ। ਜੀ ਹਾਂ, ਬੇਹੱਦ ਹੀ ਆਸਾਨ ਤਰੀਕਾ ਹੈਗਾ। ਆਂਡੇ ਦੇ ਉੱਤੇ ਛਪੀ ਮਿਆਦ ਪੁੱਗਣ ਦੀ ਤਾਰੀਖ ਵੀ ਵਰਤੀ ਜਾ ਸਕਦੀ ਹੈ। ਪੋਲਟਰੀ ਮਾਹਿਰਾਂ ਦਾ ਕਹਿਣਾ ਹੈਗਾ ਕਿ ਆਂਡੇ ਨੂੰ ਤੋੜੇ ਬਿਨਾਂ ਵੀ ਇਸ ਦੀ ਉਮਰ ਅਤੇ ਇਹ ਕਦੋਂ ਖਰਾਬ ਹੋਵੇਗਾ, ਇਹ ਨਿਰਧਾਰਤ ਕਰਨਾ ਸੰਭਵ ਹੈ। ਯਾਨੀ ਕਿ ਇਸ ਦੀ ਮਿਆਦ ਪੁੱਗਣ ਦੀ, ਯਾਨੀ ਕਿ ਐਕਸਪਾਇਰੀ ਡੇਟ ਵੀ ਹੋ ਸਕਦੀ ਹੈਗੀ ਹੈ। ਹਰ ਰਾਜ ਦੇ ਕੋਲ ਇਸ ਮੰਤਵ ਦੇ ਲਈ ਇੱਕ ਅੰਡੇ ਨੀਤੀ ਹੁੰਦੀ ਹੈ। ਇਸ ਨੀਤੀ ਦੇ ਤਹਿਤ ਅੰਡੇ ਅਤੇ ਇਸ ਦੀ ਟਰੇ ਦੇ ਉੱਤੇ ਵੱਖ-ਵੱਖ ਵੇਰਵੇ ਦਿੱਤੇ ਜਾਣਗੇ। ਇਹ ਵੇਰਵੇ ਮਿਆਦ ਪੁੱਗਣ ਦੀ ਮਿਤੀ ਨਿਰਧਾਰਤ ਕਰਨਗੇ। ਉਦਾਹਰਨ ਦੇ ਵਜੋਂ ਆਂਡਾ ਪਹਿਲਾਂ ਪੋਲਟਰੀ ਫਾਰਮ ਦੇ ਰਾਜ ਅਤੇ ਸ਼ਹਿਰ ਨੂੰ ਦਰਸਾਉਂਦਾ ਹੈ। ਖੇਤਰ ਜਾਂ ਫਿਰ ਜ਼ਿਪ ਕੋਡ ਵੀ ਸ਼ਾਮਿਲ ਕੀਤਾ ਜਾਵੇਗਾ। ਉਤਪਾਦਨ ਦੀ ਮਿਤੀ ਵੀ ਪ੍ਰਦਾਨ ਕੀਤੀ ਜਾਵੇਗੀ। ਇਹ ਜਾਣਕਾਰੀ ਉਹਨਾਂ ਆਂਡਿਆਂ ਦੇ ਉੱਤੇ ਪ੍ਰਦਾਨ ਕੀਤੀ ਜਾਵੇਗੀ ਜੋ ਸਿੱਧੇ ਪੋਲਟਰੀ ਫਾਰਮਾਂ ਤੋਂ ਹੈ। ਅਜਿਹੇ ਆਂਡੇ ਇੱਕ ਮਹੀਨੇ ਤੱਕ ਸੁਰੱਖਿਅਤ ਢੰਗ ਦੇ ਨਾਲ ਸਟੋਰ ਅਤੇ ਖਾਧੇ ਜਾ ਸਕਦੇ ਨੇ। ਹੁਣ ਜਦੋਂ ਕੋਲਡ ਸਟੋਰੇਜ ਤੋਂ ਬਾਹਰ ਕੱਢੇ ਗਏ ਆਂਡਿਆਂ ਦੀ ਗੱਲ ਆਉਂਦੀ ਹੈ, ਤਾਂ ਉਹਨਾਂ ਨੂੰ ਸਿਰਫ ਗਰਮੀਆਂ ਦੇ ਮੌਸਮ ਦੇ ਦੌਰਾਨ ਠੰਡੇ ਦੇ ਵਿੱਚ ਰੱਖਣ ਦੀ ਜ਼ਰੂਰਤ ਹੁੰਦੀ ਹੈ। ਗਰਮੀਆਂ ਦੇ ਮੌਸਮ ਦੌਰਾਨ ਆਂਡਿਆਂ ਦੀ ਖਪਤ ਘਟ ਜਾਂਦੀ ਹੈ, ਜਿਸ ਦੇ ਕਾਰਨ ਪੋਲਟਰੀ ਫਾਰਮਾਂ ਤੋਂ ਆਉਣ ਵਾਲੇ ਆਂਡੇ ਰੋਜ਼ਾਨਾ ਨਹੀਂ ਵੇਚੇ ਜਾਂਦੇ। ਅਜਿਹੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਕੁਝ ਦਿਨਾਂ ਦੇ ਲਈ ਫਰਿੱਜ ਦੇ ਵਿੱਚ ਰੱਖਣਾ ਚਾਹੀਦਾ ਹੈ। ਹਾਲਾਂਕਿ ਨਵੇਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਂਡੇ ਸਿਰਫ 3 ਮਹੀਨਿਆਂ ਦੇ ਲਈ ਫਰਿੱਜ ਦੇ ਵਿੱਚ ਸਟੋਰ ਕੀਤੇ ਜਾ ਸਕਦੇ ਨੇ। ਹਾਲਾਂਕਿ ਜਿਵੇਂ ਹੀ ਆਂਡਾ ਫਰਿੱਜ ਤੋਂ ਕੱਢਿਆ ਜਾਂਦਾ ਹੈ, ਤਾਂ ਆਂਡੇ ਅਤੇ ਇਸ ਦੀ ਟਰੇ ਦੇ ਵਿੱਚ ਉਹ ਤਾਰੀਖ ਦਰਸਾਉਣੀ ਚਾਹੀਦੀ ਹੈ ਜਿਸ ਦੇ ਵਿੱਚ ਇਸ ਨੂੰ ਫਰਿੱਜ ਤੋਂ ਕੱਢਿਆ ਗਿਆ ਸੀਗਾ। ਉਸ ਤਾਰੀਖ ਤੋਂ 12 ਤੋਂ 13 ਦਿਨਾਂ ਦੇ ਅੰਦਰ ਅੰਡੇ ਦੀ ਵਰਤੋਂ ਕਰਨੀ ਚਾਹੀਦੀ ਹੈ, ਨਹੀਂ ਤਾਂ ਇਹ ਖਰਾਬ ਹੋ ਜਾਵੇਗਾ ਅਤੇ ਬੇਕਾਰ ਵੀ ਹੋ ਜਾਵੇਗਾ। ਹੁਣ ਗੱਲ ਆਉਂਦੀ ਹੈ ਵੀ ਇਸ ਨੂੰ ਤੁਸੀਂ ਜਾਂਚ ਕਿਵੇਂ ਕਰ ਸਕਦੇ ਹੋ। ਤਾਂ ਆਂਡਿਆਂ ਨੂੰ ਘਰ ਜਾਂ ਫਿਰ ਬਾਜ਼ਾਰ ਦੇ ਵਿੱਚ ਤੋੜੇ ਬਿਨਾਂ ਚੈੱਕ ਕੀਤਾ ਜਾ ਸਕਦਾ ਹੈ। ਇੱਕ ਗਲਾਸ ਸਾਫ਼ ਲਓ, ਤਾਜ਼ੇ ਪਾਣੀ ਦੇ ਨਾਲ ਭਰੋ। ਇੱਕ ਆਂਡਾ ਗਲਾਸ ਦੇ ਵਿੱਚ ਰੱਖੋ। ਜੇਕਰ ਆਂਡਾ ਹੇਠਾਂ ਤੱਕ ਬੈਠ ਜਾਂਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਇਹ ਤਾਜ਼ਾ ਅਤੇ ਖਾਣ ਯੋਗ ਹੈ। ਜੇ ਆਂਡਾ ਹੇਠਾਂ ਤੋਂ ਉਹ ਜੋ ਕਿ ਥੋੜਾ ਉੱਪਰ ਉੱਠਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਇਹ ਖਾਣ ਯੋਗ ਤਾਂ ਹੈ, ਪਰ ਤਾਜ਼ਾ ਬਿਲਕੁਲ ਵੀ ਨਹੀਂ ਹੈ। ਹਾਲਾਂਕਿ ਜੇਕਰ ਆਂਡਾ ਉੱਪਰ ਤੈਰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਇਹ ਨਾ ਤਾਂ ਤਾਜ਼ਾ ਹੈ ਤੇ ਨਾ ਹੀ ਖਾਣ ਯੋਗ ਹੈ। ਤਾਂ ਜੇਕਰ ਤੁਸੀਂ ਆਂਡਾ ਖਰੀਦਦੇ ਹੋ ਤਾਂ ਇੱਕ ਵਾਰ ਆਂਡੇ ਨੂੰ ਇਸ ਤਰੀਕੇ ਦੇ ਨਾਲ ਐਕਸਪੈਰੀਮੈਂਟ ਕਰਕੇ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ ਤੇ ਇਸ ਨੂੰ ਖਾ ਸਕਦੇ ਹੋ।